ਅਸੀਂ ਸਾਰੀ ਜਿਹੜੀ ਗੱਲ ਹੈ ਉਹ ਕਰਾਂਗੇ। ਸਾਡੇ ਨਾਲ ਕਾਲਰ ਜੁੜ ਚੁੱਕੇ ਨੇ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ aone punjabi tv ਤੇ।
ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ, ਸ਼ੁਕਰੀਆ।
ਜੀ, ਕੀ ਕਹਿਣਾ ਚਾਹੋਗੇ ਜੀ ਅੱਜ ਦੇ ਜਿਹੜੀ ਸਾਡੀ ਵਿਸ਼ੇਸ਼ ਚਰਚਾ ਹੈ?
ਦੇਖੋ ਜੀ, ਇਹ ਮਾਨ ਸਾਹਿਬ ਨੇ ਸਪੈਸ਼ਲ ਪ੍ਰੋਗਰਾਮ ਰੱਖਿਆ ਸੀਗਾ ਵੀ ਸਾਰੇ ਪੰਜਾਬ ਨੂੰ, ਵਿਰੋਧੀ ਪਾਰਟੀਆਂ ਨੂੰ, ਸਾਰਿਆਂ ਨੂੰ ਵਿਧਾਨ ਸਭਾ ਦੇ ਵਿੱਚ ਇਹਦੇ ਤੇ ਬੋਲਣ ਦਾ ਮੌਕਾ ਦਿੱਤਾ ਜਾਵੇ।
ਹੂੰ
ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਹੈ, ਹੜ੍ਹਾਂ ਦੀ ਸਥਿਤੀ ਨੂੰ ਸੁਧਾਰਨ ਵਾਸਤੇ ਵਿਰੋਧੀ ਧਿਰ ਵਾਲੇ ਕੀ ਮਤਲਬ ਸੁਝਾਅ ਦਿੰਦੇ ਨੇ, ਕਿਵੇਂ ਕਰਨਾ ਚਾਹੀਦਾ, ਇਹ ਮਸਲਾ ਤਾਂ ਸਾਰਾ ਇਹ ਸੀਗਾ।
ਜੀ, ਹੂੰ ਜੀ।
ਪਰ ਉਹਨੂੰ ਵਿਰੋਧੀ ਧਿਰ ਵਾਲਿਆਂ ਨੇ ਮਤਲਬ ਸਿਆਸੀ ਰੰਗਤ ਦੇਣ ਦੀ ਕੋਸ਼ਿਸ਼ ਕੀਤੀ, ਇਸ ਕਰਕੇ ਮਤਲਬ ਉਹਦਾ ਕੋਈ ਬਹੁਤਾ ਅਸਰ ਨਹੀਂ ਹੋਇਆ ਲੋਕਾਂ ਨੂੰ ਇਸ ਗੱਲ ਦਾ।
ਹੂੰ
ਮਤਲਬ ਲੋਕ ਝਾਕਦੇ ਸੀਗੇ ਵੀ ਅੱਜ ਕੀ ਉੱਥੋਂ ਐਲਾਨ ਹੁੰਦਾ ਹੈ, ਕਿੰਨਾ ਮੁਆਵਜ਼ੇ ਵਧਾ ਸਕਦੇ ਆ, ਕਿਹਨੇ ਮੁਆਵਜ਼ਾ ਵਧਾਉਣ ਦੀ ਮੰਗ ਕੀਤੀ ਹੈ ਤੇ ਕਿੰਨਾ ਮੁਆਵਜ਼ਾ ਦਿੱਤਾ ਗਿਆ।
ਹੂੰ ਜੀ,
ਇਸ ਗੱਲ ਨੂੰ ਛੱਡ ਕੇ ਉਹ ਇੱਕ ਦੂਜੇ ਦੇ ਉੱਤੇ ਝੱਗੇ ਝਾੜਨ ਦੇ ਉੱਤੇ ਹੀ ਮਤਲਬ ਜਿਹੜਾ ਅੱਜ ਦਾ ਸਾਡਾ ਕੀਮਤੀ ਸਮਾਂ ਸੀ, ਲੱਖਾਂ ਰੁਪਈਆ ਉਹ ਬੇਕਾਰ ਖਰਚ ਹੋ ਗਿਆ, ਕਿਉਂਕਿ ਮਤਲਬ ਲੋਕਾਂ ਦੀ ਭਲਾਈ ਦੀ ਇਹਦੇ ਵਿੱਚ ਕੋਈ ਬਹੁਤੀ ਮਤਲਬ ਗੱਲ ਨਹੀਂ ਕੀਤੀ ਗਈ।
ਹੂੰ ਹੂੰ ਜੀ।
ਸਭ ਹਾਂ ਸਭ ਤੋਂ ਪਹਿਲਾਂ ਤਾਂ ਦੇਖੋ, ਜਦੋਂ ਬਜਟ ਇਹ ਇਜਲਾਸ ਸ਼ੁਰੂ ਹੋਇਆ, ਸਾਡੇ ਜਿਹੜੇ ਸ਼ਹੀਦ ਹੋਏ ਕਹਿ ਲਈਏ, ਸਾਡੇ ਜਿਹੜੇ ਨਾਮਵਰ ਹਸਤੀਆਂ ਹੁੰਦੀਆਂ ਨੇ, ਜਿਨ੍ਹਾਂ ਦੇ ਵਿੱਚ ਦੋ ਤਿੰਨ ਸਾਹਿਬ ਆ ਗਏ ਜੀ, ਆਪਣੇ ਚਰਨਜੀਤ ਅਹੂਜਾ ਸਾਹਿਬ ਆ ਗਏ, ਭੱਲਾ ਸਾਹਿਬ ਆ ਗਏ, ਇੱਕ ਹੋਰ ਆ ਗਏ ਤੇ ਨਾਲ ਸਤਵੰਜਾ ਬੰਦੇ ਸਾਡੇ ਹੜ੍ਹਾਂ ਦੇ ਸੀ, ਇਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ।
ਹੂੰ ਜੀ ਜੀ
ਫਿਰ ਸੈਸ਼ਨ ਥੋੜੇ ਚਿਰ ਲਈ ਉੱਠ ਗਿਆ, ਉਸ ਤੋਂ ਬਾਅਦ ਫਿਰ ਬੈਠਿਆ।
ਹੂੰ
ਫਿਰ ਉੱਥੇ ਮਤਲਬ ਇਹਨਾਂ ਦਾ ਕੋਈ ਬਹੁਤਾ ਵਧੀਆ ਜਿਹੜਾ ਰੋਲ ਹੈਗਾ ਵਿਰੋਧੀ ਧਿਰ ਦਾ ਜਿਹੜਾ ਚਾਹੀਦਾ ਹੁੰਦਾ, ਕਿਉਂਕਿ ਪੰਜਾਬ ਅੱਜ ਤਰਾਸਦੀ ਦੇ ਵਿੱਚ ਹੈ।
ਹੂੰ
ਹਰ ਇੱਕ ਗੱਲ ਦਾ ਮੁੱਦਾ ਹੈ ਜਿਹੜਾ ਉਹ ਜਿਹੜੇ ਮਤਲਬ ਨੁਕਸਾਨੇ ਗਏ ਸਾਡੇ ਲੋਕ, ਉਹਨਾਂ ਦੇ ਫਾਇਦੇ ਵਾਸਤੇ ਗੱਲ ਹੋਣੀ ਚਾਹੀਦੀ ਹੈ, ਨਾ ਕਿ ਮਤਲਬ ਵੀ ਸਾਡਾ ਤੁਹਾਡਾ ਮੰਤਰੀ ਸੰਤਰੀ ਜਾਂ ਪ੍ਰਧਾਨ ਮੰਤਰੀ, ਇਸ ਤਰ੍ਹਾਂ ਦੀਆਂ ਗੱਲਾਂ ਤੋਂ ਮਤਲਬ ਲੋਕਾਂ ਨੂੰ ਕੋਈ ਵੀ ਇਹਦੇ ਵਿੱਚੋਂ ਕੋਈ ਰਾਹਤ ਦੀ ਕੋਈ ਮਾੜੀ ਮੋਟੀ ਬੂੰਦ ਵੀ ਦਿਖਾਈ ਦੀ ਦਿੱਤੀ।
ਹੂੰ ਜੀ ਹੂੰ
ਇਸ ਕਰਕੇ ਲੋਕਾਂ ਦੇ ਪੱਲੇ ਨਿਰਾਸ਼ਤਾ ਪਈ ਹੈ। ਹਜੇ ਦੋ ਦਿਨ ਹੋਰ ਚੱਲਣਾ ਹੈ, ਦੇਖਦੇ ਹਾਂ ਵੀ ਕੀ ਕਹਿੰਦੇ ਨੇ। ਬਾਜਵਾ ਸਾਹਿਬ ਨੇ ਕਾਫੀ ਕੁਝ ਕਿਹਾ, ਮਤਲਬ ਜਿਹੜਾ ਜ਼ਿਆਦਾ ਹਿਸਾਬ ਸੀਗਾ ਵੀ ਬਾਜਵਾ ਸਾਹਿਬ ਦਾ ਇਸੇ ਗੱਲ ਤੇ ਜ਼ੋਰ ਸੀ ਵੀ ਮੋਦੀ ਸਾਹਿਬ ਕਹਿੰਦੇ ਆ ਬਾਰਾਂ ਹਜ਼ਾਰ ਕਰੋੜ ਰੁਪਈਆ ਪੰਜਾਬ ਦੇ ਕੋਲੇ ਹੈਗਾ, ਤੇ ਸਾਡੇ ਅੱਜ ਮਤਲਬ ਜਿਹੜੇ ਕੈਬਨਿਟ ਮੰਤਰੀ ਨੇ ਹਰਪਾਲ ਸਿੰਘ ਚੀਮਾ ਖਜ਼ਾਨਾ ਮੰਤਰੀ, ਉਹਨਾਂ ਨੇ ਕਿਹਾ ਵੀ ਸਾਡੇ ਕੋਲੇ ਡੇਢ ਹਜ਼ਾਰ ਕਰੋੜ ਰੁਪਈਆ।
ਹੂੰ ਜੀ ਹੂੰ
ਮਤਲਬ ਇਸ ਕਰਕੇ ਬਾਜਵਾ ਸਾਹਿਬ ਨੇ ਕਿਹਾ ਵੀ ਜਾਂ ਤਾਂ ਸਰਕਾਰ ਝੂਠੀ ਹੈ ਜਾਂ ਸੈਂਟਰ ਸਰਕਾਰ ਝੂਠੀ ਹੈ, ਸਾਨੂੰ ਪਤਾ ਲੱਗੇ। ਲੋਕ ਵੀ ਇਹ ਗੱਲ ਚਾਹੁੰਦੇ ਆ ਵੀ ਅਸਲੀ ਗੱਲ ਕੀ ਹੈ, ਲੋਕਾਂ ਦੇ ਵਿੱਚ ਇਹ ਗੱਲ ਸਾਹਮਣੇ ਆਉਣੀ ਚਾਹੀਦੀ ਹੈ ਤਾਂ ਕਿ ਲੋਕਾਂ ਨੂੰ ਪਤਾ ਲੱਗੇ।
ਹੂੰ ਜੀ
ਗੱਲ ਕਰ ਸਰਕਾਰ ਨੇ ਇਹ ਜ਼ਰੂਰ ਮਤਲਬ ਰੋਸ ਪ੍ਰਗਟ ਕੀਤਾ ਵੀ ਜਿਹੜਾ ਅਨਾਉਂਸ ਕਰਕੇ ਗਏ ਸੀ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਸੋਲਾਂ ਸੌ ਕਰੋੜ ਰੁਪਇਆ, ਉਹਦੇ ਵਿੱਚੋਂ ਇੱਕ ਰੁਪਿਆ ਵੀ ਅਜੇ ਤੱਕ ਨਹੀਂ ਆਇਆ, ਜਿਹਦੇ ਕਰਕੇ ਮਤਲਬ ਰਾਹਤ ਕਾਰਜ ਨੇ ਜਿਹੜੇ ਉਹ ਪ੍ਰਭਾਵਿਤ ਹੋ ਰਹੇ ਨੇ।
ਜੀ ਬਿਲਕੁਲ। ਪਰ ਉੱਥੇ ਪ੍ਰਤਾਪ ਸਿੰਘ ਬਾਜਵਾ ਜਦੋਂ ਬਾਹਰ ਮੀਡੀਆ ਦੇ ਨਾਲ ਗੱਲਬਾਤ ਕਰ ਰਹੇ ਸੀ ਤਾਂ ਉਹਨਾਂ ਨੇ ਕਿਹਾ ਕਿ ਕੰਗਲਾ ਪੰਜਾਬ ਹੈ ਜਿਹੜਾ ਰੰਗਲੇ ਦੀ ਥਾਂ ਤੇ ਇਹਨਾਂ ਨੇ ਬਣਾ ਦਿੱਤਾ ਏ, ਤੇ ਇਹਨਾਂ ਦੇ ਉੱਪਰ ਵਿਸ਼ਵਾਸ ਕਰਕੇ ਜਿਹੜਾ ਇਹਨਾਂ ਨੇ ਰੰਗਲਾ ਪੰਜਾਬ ਡਾਟ ਕਾਮ ਇੱਕ ਸਾਈਟ ਬਣਾਈ ਸੀ, ਜਿਸ ਦੇ ਜ਼ਰੀਏ ਤੁਸੀਂ ਆਪਣੇ ਦਸਵਾਂ ਦਸੌਂਜ ਜਿਹੜਾ ਹੜ੍ਹ ਪੀੜਤਾਂ ਦੇ ਲਈ ਕੱਢ ਸਕਦੇ ਸੀ। ਇਹਨਾਂ ਨੇ ਕਿਹਾ ਕਿ ਤੁਸੀਂ ਇਹਨਾਂ ਨੂੰ ਜਿਹੜਾ ਪੈਸਾ ਉਹ ਹੈਲਪ ਦੇ ਲਈ ਨਾ ਦਿਓ ਤਾਂ ਤੁਹਾਡਾ ਪੈਸਾ ਜਿਹੜਾ ਸਹੀ ਜਗ੍ਹਾ ਤੇ ਨਹੀਂ ਲੱਗੇਗਾ।
ਦੇਖੋ ਜੀ, ਇਹ ਗੱਲ ਇਹ ਹੈ ਵੀ ਜਿਹੜਾ ਮੁੱਖ ਮੰਤਰੀ ਰਾਹਤ ਫੰਡ ਹੈ, ਇਹ ਆਰਟੀਆਈ ਦੇ ਅੰਡਰ ਆਉਂਦਾ। ਇਹਨਾਂ ਬਾਜਵਾ ਸਾਹਿਬ ਦੇ ਕਹਿਣ ਮੁਤਾਬਕ ਵੀ ਲੋਕ ਆਰਟੀਆਈ ਦੇ ਨਾਲ ਹਿਸਾਬ ਮੰਗਣਗੇ, ਇਸ ਕਰਕੇ ਇਹਨਾਂ ਨੇ ਉਹ ਚਲਾਇਆ।
ਜੀ
ਗੱਲ ਕਰੇ ਤਾਂ ਇੱਕ ਟ੍ਰੈਂਡ ਹੋ ਗਿਆ ਮੈਡਮ, ਪਹਿਲਾਂ ਸੈਂਟਰ ਦੇ ਵਿੱਚ ਉਹਨਾਂ ਨੇ ਵੀ ਮਤਲਬ ਜਿਹੜਾ ਫੰਡ ਸੀਗਾ ਪ੍ਰਧਾਨ ਮੰਤਰੀ ਰਾਹਤ ਕੋਸ਼, ਉਹ ਤੋਂ ਇੱਕ ਵੱਖਰਾ ਮਤਲਬ ਸ਼ੁਰੂ ਕਰਤਾ ਸੀਗਾ ਵੀ ਇਹਦੇ 'ਚ ਪੈਸੇ ਜਮ੍ਹਾਂ ਕਰਾਓ।
ਜੀ ਹੂੰ
ਉਸੇ ਦੇ ਉੱਤੇ ਚੱਲਦੇ ਹੋਏ ਮਤਲਬ ਕਹਿੰਦੇ ਵੀ ਇਹ ਮਤਲਬ ਬੀਜੇਪੀ ਦੇ ਪਾਏ ਹੋਏ ਪੂਰੀਆਂ ਦੇ ਉੱਤੇ ਚੱਲ ਰਹੇ ਨੇ। ਬਾਜਵਾ ਸਾਹਿਬ ਨੇ ਇਹ ਦੌਰ ਚਲਾਇਆ, ਜਦੋਂ ਕਿ ਇਹ ਗੱਲ ਦੇ ਵਿੱਚ ਸੱਚਾਈ ਨਹੀਂ ਹੈਗੀ, ਕਿਉਂਕਿ ਹਰ ਇੱਕ ਪੈਸਾ ਜਿਹੜਾ ਲੋਕਾਂ ਦੀ ਸੇਵਾ ਵਾਸਤੇ ਲੱਗੂਗਾ, ਲੋਕਾਂ ਦੀ ਭਲਾਈ ਵਾਸਤੇ ਲੱਗੂਗਾ।
ਹੂੰ ਹੂੰ ਜੀ
ਇਹਨਾਂ ਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈਗੀ। ਮਾਨ ਸਾਹਿਬ ਜਾਂ ਦੂਸਰੇ ਮਤਲਬ ਐਮਐਲਏ ਵੱਲੋਂ ਵਿਸ਼ਵਾਸ ਦਿਵਾਇਆ। ਸਭ ਤੋਂ ਸਰਕਾਰ ਦਾ ਇਹੀ ਸੀਗਾ ਵੀ ਤੁਸੀਂ ਮਤਲਬ ਬੀਜੇਪੀ ਦੀ ਬੀ ਟੀਮ ਬਣ ਕੇ ਇਹ ਇੱਥੇ ਵਿਚਰ ਰਹੇ ਹੋ, ਜਦੋਂ ਕਿ ਆਪਾਂ ਰਲ ਕੇ ਬਾਰਾਂ ਹਜ਼ਾਰ ਕਰੋੜ ਰੁਪਈਆ ਆ ਲਈਏ, ਉਹ ਪਿਛਲਾ ਜਿਹੜਾ ਕਹਿੰਦੇ ਆ ਉਹਦੇ ਬਾਰੇ, ਤੇ ਸੋਲਾਂ ਸੌ ਕਰੋੜ ਰੁਪਈਆ ਜਿਹੜਾ ਹੁਣ ਅਨਾਉਂਸ ਕਰਕੇ ਗਏ ਸੀ ਇਹ ਲਈਏ, ਤੇ ਵੀਹ ਹਜ਼ਾਰ ਕਰੋੜ ਰੁਪਈਏ ਦੀ ਹੋਰ ਆਪਾਂ ਮੰਗ ਕਰੀਏ ਤਾਂ ਕਿ ਲੋਕਾਂ ਦੇ ਜਿਹੜੇ ਨੁਕਸਾਨ ਹੋਏ ਨੇ ਉਹਨਾਂ ਦੀ ਕੁਛ ਭਰਪਾਈ ਕੀਤੀ ਜਾ ਸਕੇ।
ਜੀ। ਪਰ ਜਿੱਥੇ ਕਿ ਜੇ ਹੜ੍ਹ ਪੀੜਤ ਲੋਕ ਜਿਨ੍ਹਾਂ ਨਾਲ ਕਹਿੰਦੇ ਵਾਪਰਦੀ ਹੈ ਜਾਂ ਜੋ ਹੰਢਾ ਰਹੇ ਨੇ ਇਸ ਪਲ ਪਲ ਨੂੰ, ਜਾਂ ਆਪਣੇ ਘਰਾਂ ਤੋਂ ਬੇਘਰ ਹੋ ਗਏ, ਖੇਤਾਂ ਤੋਂ ਜਿਨ੍ਹਾਂ ਦੇ ਖੇਤ ਖੋਹੇ ਗਏ, ਰੇਤ ਚੜ੍ਹ ਗਈ ਹੈ ਪੰਜ ਪੰਜ ਫੁੱਟ ਉੱਪਰ, ਤੇ ਉਹਨਾਂ ਦਾ ਦੁੱਖ ਸੰਸਦ ਦੇ ਵਿੱਚ ਬੈਠੇ ਏਸੀਆਂ ਦੇ ਥੱਲੇ ਉਹ ਬੰਦੇ ਨਹੀਂ ਜਾਣ ਸਕਦੇ ਜੋ ਇਸ ਸਮੇਂ ਉਹ ਹੰਢਾ ਰਹੇ ਨੇ। ਇਹ ਸਿਰਫ ਆਪਣੇ ਸਿਆਸੀ ਰੋਟੀਆਂ ਜਾਂ ਫਿਰ ਕਹਿ ਲਈਏ ਵੀ ਸੀਐਮ ਦੀ ਕੁਰਸੀ ਦੇ ਲਈ ਜਾਂ ਫਿਰ ਸਤਾਈ ਦੀਆਂ ਚੋਣਾਂ ਦੇ ਲਈ ਜਿਹੜਾ ਇਹ ਸਾਰਾ ਕੁਝ ਇੱਕ ਸਕ੍ਰਿਪਟ ਹੈ ਜਿਹੜੀ ਉਹ ਰਚੀ ਜਾ ਰਹੀ ਹੈ, ਇੱਕ ਦੂਜੇ ਦੀਆਂ ਲੱਤਾਂ ਖਿੱਚਣ ਨੂੰ ਹੋਏ ਆ। ਹਾਲਾਂਕਿ ਉਹਨਾਂ ਦੀ ਮਦਦ ਦੇ ਲਈ ਉਹਨਾਂ ਕੋਈ ਖਾਸ ਉਪਰਾਲਾ ਜਿਹੜਾ ਜੇ ਪੰਜਾਬ ਸਰਕਾਰ ਚਾਹੇ ਤਾਂ ਰਾਤੋਂ ਰਾਤ ਕੀ ਨਹੀਂ ਕਰ ਸਕਦੀ।
ਦੇਖੋ ਜੀ, ਸਭ ਤੋਂ ਤਾਂ ਵੱਧ ਮਤਲਬ ਜਿਹੜਾ ਵਧੀਆ ਕੰਮ ਸੇਵਾ ਕੀਤੀ ਮਨਕੀਰਤ ਔਲਖ ਵੱਲੋਂ ਕੀਤੀ ਗਈ ਹੈ, ਜਿਹੜੀ ਬਿਨਾਂ ਨਿਰਸਵਾਰਥ, ਨਾ ਕੋਈ ਰਾਜਨੀਤਿਕ ਤੇ ਨਾ ਕੋਈ ਸਿਆਸੀ, ਨਾ ਕੋਈ ਹੋਰ ਲਾਲਚ, ਬਿਨਾਂ ਲਾਲਚ ਤੋਂ ਸੇਵਾ ਕਰ ਰਿਹਾ।
ਹੂੰ
ਇਹੀਆਂ ਜਿਹੀਆਂ ਸ਼ਖਸੀਅਤਾਂ ਤੋਂ ਇਹਨਾਂ ਨੂੰ ਸਿੱਖਿਆ ਲੈਣੀ ਚਾਹੀਦੀ ਸੀ, ਕਿਉਂਕਿ ਉਹਦੀ ਉਮਰ ਸਾਰੀ ਤੀਹ ਸਾਲ ਹੋਊ ਉਸ ਨੌਜਵਾਨ ਦੀ, ਤੇ ਇਹ ਸੱਠ ਸੱਠ ਸਾਲ ਤੀਹ ਤੀਹ ਸਾਲ ਦਾ ਇਹਨਾਂ ਦਾ ਤਜਰਬਾ ਹੈਗਾ।
ਜੀ ਹੂੰ
ਗੱਲ ਕਰੇ ਰਾਜਨੀਤੀ ਵੀ ਕਰੀ ਜਾਂਦੇ ਨੇ, ਇਹਨਾਂ ਦੇ ਪਜਾਮਿਆਂ ਦੇ ਉੱਤੇ ਕਿਸੇ ਦੇ ਪਾਣੀ ਦਾ ਇੱਕ ਦਾਗ ਵੀ ਨਹੀਂ ਲੱਗਿਆ ਤੇ ਹੈਲੀਕਾਪਟਰਾਂ ਦੇ ਵਿੱਚ ਗੇੜੇ ਦਿੰਦੇ ਰਹੇ ਨੇ ਜਾਂ ਮਹਿੰਗੀਆਂ ਗੱਡੀਆਂ ਦੇ ਵਿੱਚ ਗੇੜੇ ਦਿੰਦੇ ਰਹੇ ਨੇ।
ਜੀ ਜੀ ਹੂੰ
ਇਹਨਾਂ ਨੇ ਲੋਕ ਸੇਵਾ ਵਾਸਤੇ ਨਾ ਮਤਲਬ ਮੁਹਿੰਮ ਚਲਾਈ, ਨਾ ਚਲਾਉਣ ਵਾਲਿਆਂ ਨੂੰ ਚਲਾਉਣ ਦਿੱਤੀ, ਜਿਹਦਾ ਰਾਜਨੀਤੀਕਰਨ ਕਰ ਦਿੱਤਾ ਗਿਆ। ਇਸ ਕਰਕੇ ਮਤਲਬ ਇਹ ਪ੍ਰੋਗਰਾਮ ਹੈ ਜਿਹੜਾ ਕਾਫੀ ਥੋੜਾ ਜਿਹਾ ਨਿਰਾਸ਼ਾਜਨਕ ਚੱਲ ਰਿਹਾ ਹੈਗਾ।
ਹੂੰ ਹੂੰ
ਉਸ ਬਾਤ ਦੀ ਕਸਰ ਸੈਂਟਰ ਨੇ ਕਰਤੀ, ਇੱਕ ਵੀ ਪੈਸਾ ਅੱਜ ਤੱਕ ਮੈਡਮ, ਇੱਕ ਗਲੀ ਵਾਲਾ ਪੈਸਾ ਅੱਜ ਤੱਕ ਸੀਐਮ ਸਾਹਿਬ ਕੋਲੇ ਨਹੀਂ ਪਹੁੰਚਿਆ। ਤੇ ਗੱਲ ਕਰ ਜਿਹੜਾ ਸਾਡੇ ਫੰਡ ਨੇ ਉਹਨਾਂ ਨੂੰ ਰੋਕ ਰੱਖਿਆ, ਤੇ ਅੱਜ ਬੀਜੇਪੀ ਵਾਲੇ, ਬੀਜੇਪੀ ਦੇ ਦੋ ਵਿਧਾਨ ਸਭਾ ਮੈਂਬਰ ਨੇ, ਉਹ ਮਤਲਬ ਵਿਧਾਨ ਸਭਾ ਦੇ ਵਿੱਚ ਪਹੁੰਚੇ ਨਹੀਂ ਹਨ, ਤਾਂ ਕਿ ਤਾਹਾਂ ਤੱਕ ਕੋਈ ਗੱਲ ਉਹ ਦੱਸ ਸਕਦੇ ਸੀਗੇ, ਕਿਉਂਕਿ ਉਹ ਆਪਦੇ ਪ੍ਰਧਾਨ ਸਾਹਿਬ ਨੂੰ ਦੱਸਦੇ, ਪ੍ਰਧਾਨ ਸਾਹਿਬ ਜਾ ਕੇ ਗ੍ਰਹਿ ਮੰਤਰੀ ਸਾਹਿਬ ਨੂੰ ਜਾਂ ਪ੍ਰਧਾਨ ਮੰਤਰੀ ਸਾਹਿਬ ਨੂੰ ਦੱਸਦੇ।
ਹੂੰ
ਇਸ ਤਰ੍ਹਾਂ ਦੀਆਂ ਗੱਲਾਂ ਮਤਲਬ ਲਿੰਕ ਇੱਕ ਦੂਜੇ ਨਾਲ ਜੁੜਿਆ ਹੁੰਦਾ ਹੈਗਾ। ਇਹਨਾਂ ਨੂੰ ਜ਼ਰੂਰ ਇਸ ਤਰ੍ਹਾਂ ਦੀ ਕਾਰਵਾਈ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਸੀ, ਨਾਲ ਦੱਸਣਾ ਚਾਹੀਦਾ ਸੀ ਵੀ ਪੀਐਮ ਮੋਦੀ ਸਾਹਿਬ ਕਿਉਂ ਲੇਟ ਆਏ, ਇਹ ਕਿਉਂ ਅੱਜ ਤੱਕ ਪੈਸਾ ਨਹੀਂ ਦਿੱਤਾ ਗਿਆ, ਕਿਉਂਕਿ ਉਹਨਾਂ ਦੀ ਪਾਰਟੀ ਦਾ ਆਪਦਾ ਪੱਖ ਰੱਖਣ ਦਾ ਸਮਾਂ ਚਾਹੇ ਉਹਨਾਂ ਨੂੰ ਪੰਜ ਚਾਰ ਮਿੰਟ ਹੀ ਮਿਲਦਾ, ਉਹਨਾਂ ਨੇ ਜ਼ਰੂਰ ਦੱਸਣਾ ਸੀਗਾ।
ਜੀ ਹੂੰ ਜੀ ਹੂੰ ਜੀ ਬਿਲਕੁਲ। ਰਜਿੰਦਰ ਜੀ, ਜਿੱਥੇ ਤੁਸੀਂ ਗੱਲ ਕੀਤੀ ਹੈ ਵਿਧਾਨ ਸਭਾ ਸੰਸਦ ਸਭਾ ਦੇ ਵਿੱਚ ਜੋ ਵੀ ਅੱਜ ਵਾਪਰਿਆ ਹੈ ਜਾਂ ਉਹਨਾਂ ਨੇ ਬੀਜੇਪੀ ਦੇ ਖਿਲਾਫ ਦੱਬ ਕੇ ਨਾਅਰੇਬਾਜ਼ੀ ਕੀਤੀ ਹੈ, ਤੇ ਪੰਜਾਬ ਸਰਕਾਰ ਦੇ ਵੱਲੋਂ ਉਹਨਾਂ ਨੇ ਇਹਨਾਂ ਨੂੰ ਦਿੱਤੇ ਹੋਏ ਬਾਕੀ ਦੇ ਪੈਸਿਆਂ ਦੀ ਜਿਹੜਾ ਬਾਰਾਂ ਹਜ਼ਾਰ ਦੀ ਜਿਹੜੀ ਹੈਗੀ ਹੈ ਕਰੋੜ ਦੀ ਰਾਸ਼ੀ ਬਾਰੇ ਪੁੱਛਿਆ ਗਿਆ ਸੀ, ਉਸਦੇ ਘਪਲੇ ਦੇ ਬਾਰੇ, ਜਦੋਂ ਇਹ ਆਪਸ ਦੇ ਵਿੱਚ ਇੱਕ ਦੂਸਰੇ ਨੂੰ ਜਵਾਬ ਦੇਣ ਦੇ ਲਈ ਨਹੀਂ ਪੁਖਤਾ ਸੀ, ਪਰ ਉੱਥੇ ਹੀ ਜਿਵੇਂ ਤੁਸੀਂ ਕਿਹਾ ਕਿ ਪੰਜਾਬ ਦੇ ਜਿਹੜੇ ਸਿੰਗਰ ਨੇ ਉਹਨਾਂ ਨੇ ਬਿਨਾਂ ਕਿਸੇ ਨਿਵਾਸ ਨਾ ਕਿਸੇ ਕੋਈ ਰਾਜਨੀਤਿਕ ਲੋਕਾਂ ਦੀ ਜਿਹੜੀ ਸੇਵਾ ਕੀਤੀ ਹੈ ਲੋਕਾਂ ਦੇ ਵਿੱਚ ਆ ਕੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਜਦੋਂ ਕੋਈ ਸਿੰਗਰ ਕੋਈ ਗਾਣਾ ਕੱਢਦਾ ਹੈ, ਜਿਵੇਂ ਕਿ ਦਿਲਜੀਤ ਦੋਸਾਂਝ ਦੀ ਫਿਲਮ ਨੂੰ ਲੈ ਕੇ ਸਾਡੇ ਹੀ ਪੰਜਾਬ ਦੇ ਵਿੱਚ ਸਾਡੇ ਹੀ ਪੰਜਾਬੀਆਂ ਨੇ ਰੋਕ ਲਗਾਈ ਸੀ, ਤੇ ਜਦੋਂ ਕਿਸਾਨ ਨੇ ਅੰਦੋਲਨ ਦੇ ਵਿੱਚ ਦਿਲਜੀਤ ਦੋਸਾਂਝ ਮੋਦੀ ਜੀ ਦੇ ਨਾਲ ਮੁਲਾਕਾਤ ਕਰਦਾ ਹੈ ਲੁਧਿਆਣੇ ਸ਼ੋਅ ਤੋਂ ਬਾਅਦ, ਤੇ ਇਹਨਾਂ ਕਿਸਾਨਾਂ ਨੇ ਜਿਹੜਾ ਉਹਨਾਂ ਦਾ ਜੰਮ ਕੇ ਵਿਰੋਧ ਕੀਤਾ ਸੀ ਕਿ ਸਾਡੇ ਧਰਨਿਆਂ ਦੇ ਵਿੱਚ ਬੈਠਣ ਦੀ ਬਜਾਏ ਬੀਜੇਪੀ ਉਧਰ ਜਾ ਕੇ ਮੋਦੀ ਸਾਹਿਬ ਦੇ ਨਾਲ ਇਹ ਮੁਲਾਕਾਤ ਕਰ ਰਹੇ ਨੇ। ਪਰ ਹੜ੍ਹ ਪੀੜਤਾਂ ਦੇ ਵਿੱਚ ਆ ਕੇ ਜਦੋਂ ਉਹਨਾਂ ਨੇ ਦਸ ਪਿੰਡਾਂ ਨੂੰ ਗੋਦ ਲਿਆ, ਤਾਂ ਸਾਡੇ ਉਹੀ ਕਿਸਾਨ ਹੈ ਜਿਹੜੇ ਸਿੰਗਰਾਂ ਨੂੰ ਹੁਣ ਜੈ ਜੈਕਾਰ ਕਰ ਰਹੇ ਨੇ। ਜਦੋਂ ਕੋਈ ਸਿੰਗਰ ਅਜਿਹਾ ਗਾਣਾ ਕੱਢ ਦਿੰਦਾ ਸੀ ਜਾਂ ਕੋਈ ਅਜਿਹੀ ਫਿਲਮ ਕੱਢਦੀ ਸੀ, ਤਾਂ ਸਭ ਤੋਂ ਪਹਿਲਾਂ ਜਿਹੜੇ ਸਾਡੇ ਬੰਦ ਕਰਵਾਉਣ ਵਾਲੇ ਇਹੀ ਹੁੰਦੇ ਸੀ, ਪਰ ਉਹੀ ਅੱਜ ਸਿੰਗਰ ਇਹਨਾਂ ਲਈ ਮਸੀਹਾ ਬਣ ਕੇ ਆਏ ਹੋਏ ਨੇ।
ਹਾਂਜੀ, ਦੇਖੋ ਕਈ ਵਾਰੀ ਕੋਈ ਜਿਹੜਾ ਗਾਉਣਾ ਹੁੰਦਾ ਇਹ ਇੱਕ ਪ੍ਰੋਫੈਸ਼ਨ ਨਾਲ ਸੰਬੰਧਿਤ ਹੈ, ਇਹਦੇ ਵਿੱਚ ਕਈ ਵਾਰ ਗੀਤਕਾਰ ਨੇ ਲਿਖਣਾ ਹੁੰਦਾ ਜੀ, ਗੀਤ ਲਿਖਣ ਵਾਲਾ ਕੋਈ ਹੋਰ ਹੁੰਦਾ, ਗਾਉਣ ਵਾਲਾ ਕੋਈ ਹੋਰ ਹੁੰਦਾ।
ਜੀ। ਹੂੰ
ਉਹਦੀ ਜਿਹੜੀ ਸੋਚ ਹੈ ਗੀਤਕਾਰ ਦੀ ਉਹ ਕੋਈ ਵੱਖਰੀ ਹੁੰਦੀ ਹੈ, ਕਿਸਾਨਾਂ ਨਾਲ ਜਾਂ ਕਿਸੇ ਨਾਲ ਵੀ ਉਹਦੀ ਮਤਲਬ ਮੇਲ ਕਈ ਵਾਰੀ ਘੱਟ ਖਾਂਦੀ ਹੁੰਦੀ ਹੈ। ਇਸ ਕਰਕੇ ਸਾਨੂੰ ਥੋੜਾ ਜਿਹਾ ਸੰਜਮ ਤੋਂ ਕੰਮ ਲੈਣਾ ਚਾਹੀਦਾ ਔਰ ਕਿਸੇ ਨੂੰ ਗਦਾਰ ਦਾ ਜਾਂ ਮਤਲਬ ਇਸ ਤਰ੍ਹਾਂ ਦਾ ਜਿਹੜਾ ਟੈਗ ਹੈ ਅਸੀਂ ਲਾ ਦਿੰਦੇ ਹਾਂ ਨਾ, ਇਹ ਨਹੀਂ ਲਾਉਣਾ ਚਾਹੀਦਾ।
ਹੂੰ ਜੀ ਜੀ ਬਿਲਕੁਲ।
ਇਹ ਕਈ ਵਾਰੀ ਬਾਅਦ ਦੇ ਵਿੱਚ ਕੰਮ ਕਾਫੀ ਆਉਂਦੇ, ਜਿਵੇਂ ਇੱਕ ਦਿੱਲੀ ਤੋਂ ਉਹ ਮੁੰਡਾ ਰਾਣਾ ਰਾਣਾ ਹੈਗਾ ਇੱਕ ਹੋਟਲ ਵਾਲਾ, ਉਹ ਕਿੰਨੀ ਮਦਦ ਕਰ ਰਿਹਾ ਨਿਰਸਵਾਰਥ, ਮਤਲਬ ਟਰੈਕਟਰ ਗਿਆਰਾਂ ਸੌ ਦੇ ਲਗਭਗ ਟਰੈਕਟਰ ਕਹਿੰਦਾ ਉਹ ਕਿਸੇ ਤਰੀਕੇ ਨਾਲ ਉਧਰੋਂ ਲਿਆ ਕੇ ਇੱਥੇ ਕਿਸਾਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੈ।
ਜੀ ਜੀ ਬਿਲਕੁਲ। ਹੂੰ
ਇਹ ਸਾਨੂੰ ਚਾਹੀਦਾ ਇਸ ਤਰ੍ਹਾਂ ਦਾ ਸੀਗਾ ਗੱਲ ਕਰ। ਕਾਂਗਰਸ ਵਾਲੇ ਹੋਰ ਤਾਂ ਗੱਲਾਂ ਪੁੱਛੀ ਜਾਂਦੇ ਨੇ, ਇਹ ਆਪ ਨਹੀਂ ਦੱਸੇ ਵੀ ਜਿਹੜਾ ਹੜ੍ਹ ਪੀੜਤਾਂ ਵਾਸਤੇ ਦੋ ਘਰੁੱਕੇ ਜੋ ਮੋਹਾਲੀ ਤੋਂ ਲਿਆਂਦੇ ਸੀਗੇ, ਉਹਦੀਆਂ ਕੱਲੀਆਂ ਫੋਟੋਆਂ ਖਿਚਾ ਕੇ ਵਾਪਸ ਮੁੜ ਗਏ ਸੀ, ਉਹਦੇ ਬਾਰੇ ਵੀ ਇਹ ਦੱਸ ਦਿੰਦੇ, ਇਹ ਚੰਗਾ ਹੁੰਦਾ, ਫਿਰ ਦੂਜੇ ਤੋਂ ਵੀ ਪੁੱਛਣਾ ਥੋੜਾ ਜਿਹਾ ਆਸਾਨ ਹੋ ਜਾਂਦਾ।
ਹੂੰ ਜੀ ਜੀ ਬਿਲਕੁਲ। ਪਰ ਉੱਥੇ ਹੀ ਦਿਲਜੀਤ ਦੋਸਾਂਝ ਦਾ ਥੋੜੇ ਦਿਨ ਪਹਿਲਾਂ ਇੱਕ ਬਿਆਨ ਵੀ ਆਇਆ ਸੀ ਸ਼ੋਅ ਦੌਰਾਨ, ਉਹਨਾਂ ਨੇ ਕਿਹਾ ਕਿ ਜਦੋਂ ਭਾਰਤ ਪਾਕਿਸਤਾਨ ਦਾ ਮੈਚ ਹੋ ਸਕਦਾ ਪਹਿਲਗਾਮ ਹਮਲੇ ਤੋਂ ਬਾਅਦ, ਪਰ ਜਦੋਂ ਮੇਰੀ ਫਿਲਮ ਬਣੀ ਹੈ ਉਹ ਉਸ ਹਮਲੇ ਤੋਂ ਪਹਿਲਾਂ ਬਣੀ ਸੀ, ਨਾ ਕਿ ਉਸ ਤੋਂ ਬਾਅਦ, ਤੇ ਮੈਨੂੰ ਗੱਦਾਰ ਦਾ ਟੈਗ ਕਿਉਂ ਦਿੱਤਾ ਗਿਆ? ਸਰਦਾਰ ਕਦੇ ਪੰਜਾਬ ਲਈ ਗੱਦਾਰੀ ਨਹੀਂ ਕਰ ਸਕਦਾ ਤੇ ਨਾ ਹੀ ਸਰਦਾਰ ਕਦੇ ਗੱਦਾਰ ਹੋ ਸਕਦਾ ਹੈ।
ਦੇਖੋ ਜੀ, ਗੱਲ ਇਹ ਹੈ ਜਿਹੜਾ ਕ੍ਰਿਕਟ ਮੈਚ ਨੇ ਨਾ ਜੀ, ਕ੍ਰਿਕਟ ਮੈਚ ਇੱਕ ਸੱਟਾ ਸਿਸਟਮ ਹੈ, ਇਹਦੇ ਵਾਸਤੇ ਇਹਨਾਂ ਨੂੰ ਮਤਲਬ ਕਾਫੀ ਕੁਝ ਕਰਨਾ ਪੈਂਦਾ, ਸਮਝੌਤੇ ਕਰਨੇ ਪੈਂਦੇ ਨੇ।
ਜੀ।
ਮੈਚ ਦੇ ਉੱਤੇ ਅਰਬਾਂ ਰੁਪਈਆ ਸੱਟਾ ਲੱਗਿਆ ਹੁੰਦਾ, ਜਿਹਦੇ ਕਰਕੇ ਮਤਲਬ ਇਹ ਉਹਨੂੰ ਅਜਾਈ ਨਹੀਂ ਜਾਣ ਦੇਣਾ ਚਾਹੁੰਦੇ ਹੁੰਦੇ।
ਹੂੰ ਹੂੰ
ਇਸ ਕਰਕੇ ਮਤਲਬ ਜ਼ਿਆਦਾ ਪ੍ਰੈਸ਼ਰ ਦੇ ਕਾਰਨ ਜਿਹੜੇ ਮੈਚ ਵਗੈਰਾ ਨੇ ਉਹ ਕਰਾਏ ਜਾਂਦੇ ਨੇ। ਜਿਹੜੀਆਂ ਫਿਲਮਾਂ ਨੇ ਇਹ ਵੈਸੇ ਹੀ ਆਪਣਾ ਕੋਈ ਇਤਿਹਾਸ ਦੱਸਦੀ ਹੁੰਦੀ ਹੈ, ਕੋਈ ਸੱਭਿਆਚਾਰ ਬਾਰੇ ਹੁੰਦਾ, ਕੋਈ ਕਿਸ ਤਰ੍ਹਾਂ ਦਾ ਹੁੰਦਾ, ਇਹ ਐਦਾਂ ਹੁੰਦਾ, ਇਹਦੇ ਚ ਸੱਟੇ ਵਾਲਾ ਨਹੀਂ ਹੁੰਦਾ। ਇਹਨਾਂ ਨੂੰ ਥੋੜਾ ਜਿਹਾ ਜਲਦੀ ਇਹ ਹੈ ਨਾ ਜਿਹੜੇ ਇਹ ਮਤਲਬ ਇਸ ਤਰ੍ਹਾਂ ਦੀਆਂ ਕਾਰਵਾਈਆਂ ਬੰਦ ਕਰ ਦਿੰਦੇ ਨੇ, ਤਾਂ ਹੀ ਮਤਲਬ ਮੈਚ ਕਰਾਇਆ ਗਿਆ, ਫਿਲਮਾਂ ਤੇ ਰੋਕ ਲਾਈ ਗਈ। ਆਉਣ ਵਾਲੇ ਸਮੇਂ ਦੇ ਵਿੱਚ ਥੋੜਾ ਜਿਹਾ ਇਹ ਸਾਡਾ ਸੈਂਸਰ ਬੋਰਡ ਹੈ, ਉਹਨੂੰ ਵੀ ਚਾਹੀਦਾ ਵੀ ਕੋਈ ਵੀ ਤਰ੍ਹਾਂ ਕੋਈ ਨਿਯਮ ਬਣਾਵੇ, ਨਿਯਮ ਦੇ ਹਿਸਾਬ ਨਾਲ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਕਾਰਵਾਈਆਂ ਨੇ ਇਹ ਨਾ ਹੋਣ।
ਹੂੰ ਜੀ, ਬਹੁਤ ਬਹੁਤ ਮਿਹਰਬਾਨੀ ਰਜਿੰਦਰ ਜੀ।
ਧੰਨਵਾਦ।
ਸੋ ਦੋਸਤੋ, ਇਹ ਸੀ ਰਜਿੰਦਰ ਜੀ ਜੋ ਅਕਸਰ ਸਾਡੇ ਨਾਲ ਜੁੜਦੇ ਨੇ ਤੇ ਆਪਣੀ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕਰਦੇ ਨੇ। ਉਹਨਾਂ ਕਹਿਣਾ ਸੀ ਕਿ ਜਦੋਂ ਆਪ ਦੇ ਕੋਲੋਂ ਬਾਰਾਂ ਹਜ਼ਾਰ ਕਰੋੜ ਰੁਪਏ ਦਾ ਹਿਸਾਬ ਮੰਗਿਆ ਗਿਆ ਤਾਂ ਉਹਨਾਂ ਨੇ ਹਿਸਾਬ ਦੇ ਜਵਾਬ ਦੇਣ ਦੀ ਬਜਾਏ ਤਖਤੀਆਂ ਚੱਕ ਕੇ ਦੱਬ ਕੇ BJP ਦੇ ਖਿਲਾਫ ਜਿਹੜੀ ਨਾਅਰੇਬਾਜ਼ੀ ਕਰਨੀ ਆ ਉਹ ਸ਼ੁਰੂ ਕਰ ਦਿੱਤੀ। ਤੇ ਉੱਥੇ ਪ੍ਰਤਾਪ ਬਾਜਵਾ ਦਾ ਕਹਿਣਾ ਸੀ ਕਿ ਰੰਗਲਾ ਪੰਜਾਬ ਦੀ ਥਾਂ ਤੇ ਕੰਗਲਾ ਪੰਜਾਬ ਜਿਹੜਾ ਸੀਐਮ ਮਾਨ ਨੇ ਬਣਾ ਦਿੱਤਾ। ਕੋਈ ਵੀ ਜਿਹੜਾ ਆਪ ਸਰਕਾਰ ਨੂੰ ਸਹਾਇਤਾ ਦੇ ਲਈ, ਹੜ੍ਹਾਂ ਦੀ ਸਹਾਇਤਾ ਦੇ ਲਈ ਜਿਹੜਾ ਕਿ ਪੈਸਾ ਨਾ ਦੇਵੇ। ਪਰ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਸੀਐਮ ਮਾਨ ਦਾ ਪਹਿਲਾਂ ਇਹ ਬਿਆਨ ਸੀ ਕਿ ਉਹ ਕਾਹਦੀ ਸਰਕਾਰ ਹੈ, ਉਹ ਕਾਹਦਾ ਸੀਐਮ ਹੈ ਜਿਸ ਦੇ ਕੋਲੇ ਰਾਹਤ ਕਾਰਜਾਂ ਦੇ ਲਈ ਫੰਡ ਨਹੀਂ ਹੈਗਾ ਜਾਂ ਰਾਹਤ ਦੇ ਲੋਕਾਂ ਦੇ ਰਾਹਤ ਦੇ ਲਈ ਕੋਈ ਵੀ ਪੈਸਾ ਜਿਹੜਾ ਉਹ ਨਹੀਂ ਦਿੱਤਾ ਜਾਂਦਾ ਤੇ ਇਹ ਖਾਲੀ ਇੱਕ ਪੀਪਾ ਹੁੰਦਾ ਹੈ, ਸੀਐਮ ਮਾਨ ਦਾ ਬਿਆਨ ਸੀ ਜਦੋਂ ਦੂਜੀਆਂ ਸਰਕਾਰਾਂ ਹੁੰਦੀਆਂ ਸੀ। ਉੱਥੇ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਹੁਣ ਉਹ ਆਪਣੇ ਵੱਲ ਵੇਖਣ ਕਿ ਇਹ ਲੋਕਾਂ ਕੋਲੋਂ ਪੈਸੇ ਮੰਗ ਕੇ ਸਾਡੇ ਪੰਜਾਬ ਦੀ ਮਦਦ ਕਰ ਰਹੇ ਨੇ, ਕੀ ਗੱਲ ਪੰਜਾਬ ਸਰਕਾਰ ਦੇ ਕੋਲੇ ਪੈਸਾ ਕਿਉਂ ਨਹੀਂ ਹੈ ਕਿ ਉਹ ਚਾਰ ਜਾਂ ਪੰਜ ਜਾਂ ਦਸ ਪਿੰਡਾਂ ਦੀ ਮਦਦ ਕਰ ਸਕਣ? ਹਾਲਾਂਕਿ ਪੂਰੇ ਪੰਜਾਬ ਦੇ ਵਿੱਚ ਹੜ੍ਹ ਨਹੀਂ ਆਇਆ, ਕੁਝ ਇਲਾਕਿਆਂ ਦੇ ਵਿੱਚ ਆਇਆ ਜਿਨ੍ਹਾਂ ਦੇ ਪੰਜਾਬ ਸਰਕਾਰ ਵਿੱਤੀ ਸਹਾਇਤਾ ਵੀ ਕਰ ਸਕਦੀ ਸੀ ਤੇ ਉਹਨਾਂ ਨੂੰ ਘਰ ਬਣਾ ਕੇ ਵੀ ਦੇ ਸਕਦੀ ਸੀ। ਕੇਂਦਰ ਸਰਕਾਰ ਦੇ ਵੱਲ ਵੀ ਉਹਨਾਂ ਨੇ, ਆਪ ਵਾਲਿਆਂ ਨੇ ਜਿਹੜੀ ਦੱਬ ਕੇ ਉਹ ਨਾਅਰੇਬਾਜ਼ੀ ਕੀਤੀ ਹੈ ਕਿ ਜੋ ਸੋਲਾਂ ਸੌ ਕਰੋੜ ਰੁਪਏ ਦਾ ਦਾਅਵਾ ਕਰਕੇ ਗਏ ਸੀ, ਉਹ ਪੰਜਾਬ ਨੂੰ ਹਾਲੇ ਤੱਕ ਉਸ ਦੇ ਵਿੱਚੋਂ ਇੱਕ ਰੁਪਈਆ ਵੀ ਜਿਹੜਾ ਉਹ ਨਹੀਂ ਮਿਲਿਆ ਹੈਗਾ। ਸੋ ਦੋਸਤੋ, ਇਹ ਸੀ ਅੱਜ ਸਾਡੇ ਚਾਰ ਦੇ ਵਾਲੇ ਲਾਈਵ ਦੀ ਅਪਡੇਟ ਤੇ ਕੋਈ ਹੋਰ ਨਵਾਂ ਮੁੱਦਾ ਲੈ ਕੇ ਜਲਦੀ ਅਸੀਂ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਸੀਂ ਦੇਖਦੇ ਰਹੋ।